ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਐਰ ਸ਼ਹਿਰ ਦੇ ਵਿੱਚ ਪੈਂਦੀ ਹੈਗੀ, ਚੰਗੇ ਸੀਮਨ ਦੀ ਆ। ਈ ਟੀ ਟੀ ਦੇ Hunter ਬੁੱਲ ਦੀ ਇਹ ਆਪ ਹੈਗੀ ਤੇ ਇਹਦੇ ਆਪ ਦੇ ਵੀ ਚੰਗਾ ਸੀਮਨ ਲੱਗਿਆ, ਪਰ ਉਹ ਰਿਕਾਰਡ ਨਹੀਂ ਜਾਣੀ ਕਿ ਸਾਂਭਿਆ ਹੈਗਾ ਤੇ ਉਹਦਾ ਪਤਾ ਨਹੀਂ, ਪਰ ਸੀਮਨ ਹੈ ਚੰਗਾ ਗਾ ਤੇ ਮਾੜਾ ਸੀਮਨ ਨਹੀਂ ਲੱਗਿਆ ਗਾ। ਤੇ ਬਾਕੀ ਤੁਸੀਂ ਇਹਦੀ ਦੇਖ ਸਕਦੇ ਹੋ ਫੇਸ ਕੁਆਲਿਟੀ, ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਕੰਨ ਬਿਲਕੁਲ ਛੋਟੇ ਹੈਗੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ ਇਹਦੀ, ਬਹੁਤ ਵਧੀਆ ਹੈਗੀ, ਵੇਲ ਵੀ ਬਹੁਤ ਆ ਤੇ ਕੱਦ ਕਾਠੀ ਵੀ ਚੰਗੀ ਹੈਗੀ। ਤੇ ਬਾਕੀ ਆਮ ਘਰੇਲੂ ਪਰਿਵਾਰ ਦੇ ਕੋਲ ਆ, ਜਿਵੇਂ ਕਿ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਇੱਦਾਂ ਦੋ ਤਿੰਨ ਕੁ ਪਸ਼ੂ ਰੱਖੇ ਵੇ ਹੈਗੇ, ਵਪਾਰ ਦਾ ਕੋਈ ਕੰਮ ਨਹੀਂ ਹੈਗਾ ਗਾ। ਬਾਕੀ ਤਿੰਨ ਕੁ ਪਸ਼ੂ ਆ, ਦੋ ਵਹਿੜਾਂ ਇੱਧਰ ਤੁਸੀਂ ਦੇਖ ਸਕਦੇ ਹੋ। ਇਹ ਵਹਿੜਾਂ ਵੀ ਇਸੇ ਗਾਂ ਦੀਆਂ ਹੀ ਆ। ਇਹ ਪਹਿਲਾਂ ਵਾਲੇ ਸੂਏ ਦੀ ਹੈਗੀ ਵੱਡੀ, ਪੰਜ ਛੇ ਕੁ ਮਹੀਨਿਆਂ ਦੀ ਤਕਰੀਬਨ ਇਹ ਗੱਭਣ ਹੈਗੀ ਤੇ ਇਹ ਇਹ ਸੂਏ ਦੀ ਹੈਗੀ। ਤੇ ਇਸ ਵਾਰ ਇਹਨੇ ਤੀਜੇ ਸੂਏ ਸੂਣਾ ਗਾ। ਬਾਕੀ ਤੁਸੀਂ ਤਿਆਰੀ ਦੇਖ ਸਕਦੇ ਹੋ, ਤਿਆਰੀ ਬਹੁਤ ਚੰਗੀ ਫੜਦੀ ਆਉਂਦੀ ਹੈਗੀ, ਹਜੇ ਕੱਚੀ ਹੈਗੀ। ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਉਂਦੇ ਆ ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਇਸ ਗਾਂ ਦੀ ਲੈ ਕੇ ਦਿੰਨੇ ਹੈਗੇ। ਤੇ ਕੇਰਾਂ ਤੁਸੀਂ ਅਡਰ ਕੁਆਲਿਟੀ ਦੇਖ ਸਕਦੇ ਹੋ, ਅਡਰ ਮੂਹਰ ਨੂੰ ਬਹੁਤ ਵਧੀਆ ਬਣਿਆ ਵਾ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਆ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ ਤੇ ਮਿਲਕ ਵੇਨ ਵੀ ਬਹੁਤ ਚੰਗੀ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿਹਨੂੰ ਵੀ ਗਾਂ ਇਹ ਪਸੰਦ ਆਉਂਦੀ ਆ ਤੇ ਤੁਸੀਂ ਕੰਟੈਕਟ ਕਰਕੇ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਤੇ ਆ ਜਾਓ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਗੁਰਜੰਟ ਸਿੰਘ ਜੀ।
ਠੀਕ ਹੈ ਜੀ। ਤੇ ਜਿਹੜੀ ਬਾਈ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਇਹ ਹੈ ਤਾਂ ਆਪਣੇ ਘਰ ਦੀ ਆ ਨਾ?
ਘਰ ਦੀ ਜੀ, ਘਰ ਦੀ।
ਠੀਕ ਹੈ। ਤੇ ਕਿਹੜਾ ਸੂਆ ਸੂਣਾ ਇਹਨੇ?
ਤੀਜਾ ਸੂਆ ਜੀ।
ਤੀਜੇ ਸੂਏ ਸੂਣਾ।
ਹਾਂ।
ਠੀਕ ਹੈ। ਤੇ ਕਿੰਨੇ ਦਾ ਲੈਂਦੀ ਆ ਇਹ?
ਇਹ ਚੌਦਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਚੌਦਾਂ ਤਰੀਕ ਨੂੰ ਦਿਨ ਪੂਰੇ ਆ।
ਹਾਂ।
ਠੀਕ ਆ। ਤੇ ਬਾਕੀ ਕੋਈ ਉੱਪਰ ਲਿਜਾ ਸਕਦੀ ਆ ਨਾ?
ਹਾਂ, ਲੈ ਸਕਦੇ ਹੋ ਦਾਤੇ ਨੂੰ ਪਤਾ।
ਠੀਕ ਹੈ ਜੀ। ਤੇ ਇਹਦਾ ਆਪਾਂ ਦੁੱਧ ਕਿੰਨਾ ਚੋਇਆ ਪਹਿਲਾਂ ਵਾਲੇ ਸੂਏ ਦੇ ਵਿੱਚ?
ਤੀਹ ਕਿਲੋ ਚੋਇਆ ਇਹਦਾ ਦੁੱਧ।
ਤੀਹ ਕਿੱਲੋ ਚੋਇਆ ਹੈਗਾ।
ਹਾਂ।
ਠੀਕ ਆ। ਤੇ ਇਸ ਵਾਰ ਤਾਂ ਮਤਲਬ ਚੰਗੇ ਦੀ ਉਮੀਦ ਆ ਉਦੋਂ ਹਨਾ?
ਹਾਂ, ਆਪਣੇ ਕੋਲ ਮਸ਼ੀਨ ਤਾਂ ਕੋਈ ਹੈ ਨਹੀਂ, ਹੱਥੀਂ ਚੋਂਦੇ ਹਾਂ।
ਹੱਥੀਂ ਚੋਨੇ ਆਪਾਂ, ਮਤਲਬ ਜੇ ਮਸ਼ੀਨ ਤੇ ਚੋਵਾਂਗੇ ਤਾਂ ਵੱਧ ਕੱਢੂਗੀ ਹਨਾ?
ਹਾਂ ਹਾਂ। ਤਾਂ ਵੱਧ ਵੀ ਦੇ ਦੂ।
ਤੇ ਬਾਕੀ ਇਸ ਸੂਏ ਤਾਂ ਵੈਸੇ ਵੀ ਦੁੱਧ ਵਧਣਾ ਇਹਨੇ ਤੇ ਮਸ਼ੀਨ ਦੇ ਨਾਲ ਜਾਣੀ ਹੋਰ ਕਾਫੀ ਫਰਕ ਪੈ ਜਾਂਦਾ ਹਨਾ?
ਹਾਂਜੀ। ਹਾਂਜੀ।
ਠੀਕ ਹੈ। ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਿਆ?
ਇੱਕ ਲੱਖ ਸੱਠ ਹਜ਼ਾਰ।
ਮੁੱਲ ਇੱਕ ਲੱਖ ਤੇ ਸੱਠ ਹਜ਼ਾਰ ਰੱਖਿਆ ਇਹਦਾ।
ਹਾਂਜੀ।
ਠੀਕ ਹੈ। ਤੇ ਆਪ ਇਹ ਕਿਹੜੇ ਸੀਮਨ ਦੀ ਹੈਗੀ?
ਇਹਨਾਂ ਦਾ ਮੈਨੂੰ ਪਤਾ ਨੀ, ਆਪਣੇ ਤਾਂ ਇਹ ਵਧੀਆ ਟੀਕੇ ਲੱਗੇ ਵੇ ਸਾਰੇ ਮਹਿੰਗੇ ਲੱਗੇ ਵੇ।
ਠੀਕ, ਟੀਕੇ ਚੰਗੇ ਲੱਗੇ ਵੇ ਹਨਾ।
ਹਾਂ।
ਦੋਸਤੋ, ਇਹ ਆਪਾਂ ਹੀ ਦੱਸ ਦਿੰਦੇ ਆ, ਬਾਈ ਨੂੰ ਉਹਦਾ ਨਾਂ ਨਹੀਂ ਪਤਾ ਹੈਗਾ। ਈ ਟੀ ਟੀ ਦੇ ਇਹ Hunter ਬੁੱਲ ਦੀ ਹੈਗੀ, ਵੈਸੇ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਤਾ ਸੀ। ਤੇ ਇਹਦੇ ਆਪ ਦੇ ਵੀ ਚੰਗਾ ਸੀਮਨ ਲੱਗਿਆ ਵਾ ਗਾ। ਤੇ ਬਾਈ ਇੱਕ ਵਾਰੀ ਖੋਲਿਓ ਇਹਨੂੰ ਤੇ ਗੇੜਾ ਦਵਾਇਓ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਖੋਲ ਕੇ ਕਿਰਾਂ ਦਿਖਾ ਦਿੰਨੇ ਆ ਤੇ ਤੁਰਦੀ ਤਾਂ ਤੁਸੀਂ ਸਾਰੀ ਇਹਦੀ ਜੱਜਮੈਂਟ ਕਰ ਲਿਓ। ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ। ਤੇ ਗਾਂ ਵਧੀਆ ਚੰਗੀ ਗਾਂ ਹੈਗੀ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਦੇ ਕੋਲ ਹੈਗੀ। ਤੇ ਪ੍ਰਿੰਟ ਬਹੁਤ ਸੋਹਣਾ ਗਾ ਯਾਰ, ਸ਼ਹਿਰ ਦੇ ਵਿੱਚ ਪੈਂਦੀ ਆ। ਬਾਕੀ ਚੰਗੇ ਸੀਮਨ ਦੀ ਆ, ਤੁਹਾਨੂੰ ਦੱਸ ਹੀ ਦਿੱਤਾ ਆਪਾਂ। ਤੇ ਲੱਗਿਆ ਵੀ ਅੱਗੇ ਚੰਗਾ ਗਾ। ਤੇ ਬਾਕੀ ਰੇਟ ਆ ਜਿਹੜਾ ਉਹ ਇੱਕ ਲੱਖ ਸੱਠ ਹਜ਼ਾਰ ਆ। ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਗੱਲਬਾਤ ਕਰਕੇ ਤੇ ਆਪਦੀ ਤਸੱਲੀ ਕਰਕੇ ਤੇ ਖਰੀਦ ਸਕਦੇ ਹੋ। ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰਿਓ, ਪੂਰੀ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਤੇ ਬਾਕੀ ਮੁੱਲ ਠੀਕ ਹੀ ਆ, ਕੋਈ ਜ਼ਿਆਦਾ ਨਹੀਂ ਕਰਿਆ ਗਾ, ਕਿਉਂਕਿ ਹੁਣ ਦੇ ਹਿਸਾਬ 'ਤੇ ਕੰਮ ਤੇਜ਼ ਬਹੁਤ ਆ, ਗਾਈਆਂ ਦਾ ਵੀ ਤੇ ਮੱਝਾਂ ਦਾ ਵੀ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਤੇ ਅਡਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਅਡਰ ਤਿਆਰ ਕਰਦੀ ਆਉਂਦੀ ਹੈਗੀ। ਮੌਕੇ 'ਤੇ ਇਹਨੇ ਬਹੁਤ ਚੰਗਾ ਅਡਰ ਤਿਆਰ ਕਰ ਲੈਣਾ, ਕਿਉਂਕਿ ਹਜੇ ਕੱਚੀ ਆ ਚਾਰਾਂ ਕੁ ਦਿਨਾਂ ਦੀ, ਬਾਕੀ ਉੱਤੇ ਵੀ ਦਿਨ ਲਿਜਾ ਸਕਦੀ ਹੈਗੀ। ਤੇ ਬੈਕ ਨੂੰ ਵੀ ਅਡਰ ਇਹਨੇ ਕਾਫੀ ਭਰਨਾ ਗਾ ਹਜੇ। ਤੇ ਬਾਕੀ ਵਿੱਥੀ ਬਹੁਤ ਹੈਗੀ ਥਣਾਂ ਦੇ ਵਿੱਚ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਖਰੀਦ ਸਕਦੇ ਹੋ। ਤੇ ਵੀਡੀਓ ਦੇ ਵਿੱਚ ਲਾਸਟ ਤੱਕ ਜੁੜਨ ਦੇ ਲਈ ਸਾਰਿਆਂ ਦਾ ਧੰਨਵਾਦ ਆ। ਤੇ ਚੈਨਲ ਨੂੰ ਜ਼ਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।